ਓਸ਼ੋ। ਜਦ ਤੁਸੀਂ ਆਪਣੇ ਅੰਦਰ ਪ੍ਰਵੇਸ਼ ਕਰੋਗੇ ਤਾਂ ਜਿਸ ਨਾਲ ਤੁਹਾਡੀ ਪਹਿਲੀ ਮੁਲਾਕਾਤ ਹੋਏਗੀ, ਉਹ ਤੁਹਾਡੀ ਆਤਮਾ ਨਹੀਂ ਹੈ। ਜਿਸ ਨਾਲ ਤੁਹਾਡੀ ਪਹਿਲੀ ਮੁਲਾਕਾਤ ਹੋਏਗੀ, ਉਹ ਤੁਹਾਡਾ ਪਰਛਾਵਾਂ ਹੈ, ਤੁਹਾਡੀ ਆਤਮਾ ਨਹੀਂ। ਤੇ ਹੁਣ ਤੱਕ ਅਸੀਂ ਪਰਛਾਵੇਂ ਨੂੰ ਹੀ ਆਤਮਾ ਮੰਨ ਕੇ ਜੀਵੇ ਹਾਂ। ਇਸ ਲਈ ਸੁਭਾਵਕ ਹੈ ਉਸ ਨਾਲ ਹੀ ਸਾਡਾ ਪਹਿਲਾ ਮਿਲਣਾ ਹੋਵੇ। ਇਹ ਸਾਡੇ ਅੰਦਰ ਜੋ ਇੱਕ ਪਰਛਾਵਾਂ ਹੈ, ਜਿਹਨੂੰ ਪਿੱਛੇ ਮਨੋਵਿਗਿਆਨ ਨੇ, ਖਾਸ ਕਰ ਗੁਸਤਾਵ ਜੁੰਗ ਨੇ ਬੜਾ ਮੁੱਲ ਦਿੱਤਾ ਹੈ, ਕਿਹਾ ਕਿ ਹਰ ਵਿਅਕਤੀ ਦੀ ਇੱਕ ਸ਼ੈਡੋ ਹੈ। ਉਹ ਪਰਛਾਵਾਂ ਜੋ ਤੁਹਾਨੂੰ ਦਿਸਦਾ ਹੈ ਸੂਰਜ ਦੀ ਧੁੱਪ ਵਿੱਚ, ਉਹ ਨਹੀਂ ਹੈ ਜੋ ਤੁਸੀਂ ਆਪਣੀ ਭੁੱਲ ਤੇ ਆਪਣੇ ਅਗਿਆਨ ਨਾਲ ਆਪਣੇ ਅੰਦਰ ਬਣਾ ਲਿਆ ਹੈ। ਤੁਹਾਡਾ ਹਮੀ, ਤੁਹਾਡਾ ਹੰਕਾਰ, ਉਹੀ ਪਰਛਾਵਾਂ ਤੁਹਾਡਾ ਪਿੱਛਾ ਕਰ ਰਿਹਾ ਹੈ। ਸੂਰਜ ਦੀ ਧੁੱਪ ਵੀ ਜਦ ਨਹੀਂ ਹੁੰਦੀ, ਤਦ ਵੀ ਉਹ ਪਰਛਾਵਾਂ ਤੁਹਾਡਾ ਪਿੱਛਾ ਕਰਦਾ ਹੈ। ਇਸ ਪਰਛਾਵੇਂ ਵਿੱਚ ਹੀ ਤੁਸੀਂ ਜਿਉਂਦੇ ਹੋ ਤੇ ਉਸ ਪਰਛਾਵੇਂ ਨੂੰ ਹੀ ਮੰਨ ਲੈਂਦੇ ਹੋ ਕਿ ਮੈਂ ਹਾਂ, ਤੇ ਉਸ ਪਰਛਾਵੇਂ ਦੇ ਆਲੇ ਦੁਆਲੇ ਇੱਕ ਸੰਸਾਰ ਉਸਾਰਦੇ ਹੋ। ਜਿਵੇਂ ਨਿਰਣੇ ਦੀ ਅੱਖ ਖੁੱਲ੍ਹਦੀ ਹੈ, ਪਹਿਲੀ ਮੁਲਾਕਾਤ ਇਸ ਪਰਛਾਵੇਂ ਨਾਲ, ਇਸੇ ਮਾਨਸ ਕਾਇਆ ਨਾਲ ਹੁੰਦੀ ਹੈ। ਧੰਨਵਾਦ।